ਸਾਡੇ ਮਨਜੂਕ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਅਗੇਂਸਟ ਐਨੀ ਟਾਈਪ ਆਫ ਆਰਗੇਨਾਈਜ਼ਡ ਕ੍ਰਾਈਮ ਜਾਂ ਕ੍ਰਾਈਮ ਅਗੇਂਸ ਡਿਨੇਸ਼ਨ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਬੜੇ ਰਿਕਾਰਡ ਟਾਈਮ ਸਾਰੇ ਕੇਸ ਸੋਲਵ ਕੀਤੇ ਗਏ ਨੇ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ 6-7 ਦੀ ਰਾਤ ਨੂੰ ਜਿਹੜੇ ਐਂਟੀ-ਨੇਸ਼ਨਲ ਸਲੋਗਨ ਲਿਖੇ ਗਏ ਸੀ ਪਬਲਿਕ ਪਲੇਸਸ ਤੇ ਕੋਈ ਕੋਈ ਵਾਲ ਤੇ ਸੀ ਕਿਸੇ ਬੋਰਡ ਤੇ ਸੀ ਕਾਲਜ ਦੇ ਇੱਕ ਹੋਰ ਦੋ ਵਾਲਸ ਦੇ ਉੱਤੇ ਸੀਗੇ ਇੱਕ ਕਾਲਜ ਦੇ ਬੋਰਡ ਦੇ ਉੱਤੇ ਸੀਗਾ ਉਸ ਤੋਂ ਬਾਅਦ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਿੰਨ ਅਸੀਂ ਵੱਖ-ਵੱਖ ਐਫਆਈਆਰਾਂ ਦਰਜ ਕੀਤੀਆਂ ਸਿਵਲ ਲਾਈਨ ਕੈਂਟ ਔਰ ਏ ਡਿਵੀਜ਼ਨ ਦੇ ਵਿੱਚ ਔਰ ਇਹਦੇ ਵਿੱਚ ਸਾਡੀਆਂ ਹਕੀਮਾਂ ਨੇ ਦਿਨ ਰਾਤ ਮਿਹਨਤ ਕੀਤੀ ਸਾਰੇ ਆਫੀਸਰਸ ਨੇ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਇੱਕ ਗੁੱਟ ਹੋ ਕੇ ਲੱਗੇ ਕਿ ਅਸੀਂ ਇਹਨੂੰ ਇੱਕ ਚੈਲੰਜ ਲੈ ਕੇ ਇਹਨੂੰ ਸੋਲਵ ਕਰਨਾ ਹੈ ਔਰ ਮੈਂ ਤੁਹਾਨੂੰ ਸ਼ੇਅਰ ਕਰਦਾ ਕਿ ਵਿਦਨ 24 ਘੰਟੇ ਵੀ ਨਹੀਂ ਹੋਏ ਅਜੇ ਉਸ ਤੋਂ ਪਹਿਲਾਂ ਪਹਿਲਾਂ ਦੋਨੋਂ ਮੁਲਜ਼ਮ ਫੜੇ ਗਏ ਸਾਰੇ ਤਿੰਨੋਂ ਕੇਸ ਸਟ੍ਰੇਸ ਹੋ ਗਏ ਔਰ ਸਾਰਾ ਨੈਟਵਰਕ ਵੀ ਸਾਹਮਣੇ ਆ ਗਿਆ ਬੇਸਿਕਲੀ ਜਿਹੜਾ ਫੜਿਆ ਗਿਆ ਮੁਲਜ਼ਮ ਹੈ ਜਸ਼ਨਪ੍ਰੀਤ ਇਹ ਹੈਗਾ ਦਰਗਾਬਾਦ ਪੀਐਸ ਕੋਟਲੀ ਸੂਰਤ ਮੱਲੀਆਂ ਬਟਾਲਾ ਪੁਲਿਸ ਡਿਸਟ੍ਰਿਕਟ ਇਹ ਨਾਲ ਉਹਦੇ ਇੱਕ ਜੂਵਿਨਾਈਲ ਹੈ ਉਸੇ ਦੇ ਪਿੰਡ ਦਾ ਜਸ਼ਨਪ੍ਰੀਤ ਦੇ ਖਿਲਾਫ ਪਹਿਲਾਂ ਇੱਕ ਮਕਦਮਾ ਦਰਜ ਹੈ ਉਹ ਵੀ ਲੜਾਈ ਝਗੜੇ ਦਾ ਕੋਟਲੀ ਸੂਰਤ ਮੱਲੀਆਂ ਦੇ ਵਿੱਚ ਹੀ ਥਾਣੇ 'ਚ ਇਹਦੀ ਉਮਰ 22 ਸਾਲ ਦੀ ਹੈਗੀ ਆ ਤੇ ਖੇਤੀ ਦਾ ਕੰਮ ਕਰਦਾ ਹੈ ਜੋ ਮੁਰਲੀ ਪੁੱਛ ਕੇ ਚ ਕੀਤੀ ਗਈ ਹੈ ਉਹ ਚ ਇਹ ਗੱਲ ਪਤਾ ਲੱਗੀ ਹੈ ਕਿ ਇਹਨੂੰ ਇੱਕ ਸ਼ਮਸ਼ੇਰ ਸ਼ੇਰਾ ਹੈਗਾ ਮਾਨਪਿੰਡ ਦਾ ਪੀਐਸ ਡੇਰਾਪਾਪਾ ਨਾਨਕ ਜੋ ਕਿ ਇਸ ਟਾਈਮ ਅਬਰਾਡ ਹੈ ਉਹਨੇ ਇਹਨਾਂ ਸਭਰ ਕਰਕੇ ਇਹਨੂੰ ਲਾਲਚ ਦਿੱਤਾ ਕਿ ਤੈਨੂੰ ਪੈਸੇ ਭੇਜਾਂਗੇ ਤੂੰ ਇਹ ਕੰਮ ਕਰ ਦੇ ਅਜੇ ਤੱਕ ਇਹਨੂੰ 1 ਰੁਪਿਆ ਵੀ ਨਹੀਂ ਮਿਲਿਆ ਜੋ ਇਹਨਾਂ ਦੀ ਪੁਸ਼ਟੀ ਚ ਆਈ ਹੈ ਉਬਰਾਹ ਕੀਤਾ ਗਿਆ ਨੌਜਵਾਨਾਂ ਨੂੰ ਇਸ ਗੱਲ ਵਾਸਤੇ ਉਹ ਉਹਨਾਂ ਦੇ ਬੈਂਕ ਆਵੇ ਚ ਆ ਕੇ ਤੇ ਇਹ ਕੰਮ ਕਰ ਚੁੱਕੇ ਇਸ ਸਨੈਪਚੈਟ ਜਿਹੜੀ ਆਈਡੀ ਹੈ ਉਹਦੇ ਧਰਾਏ ਰਾਹੀਂ ਸ਼ਮਸ਼ੇਰ ਸ਼ੇਰੇ ਨਾਲ ਇਨ ਟੱਚ ਸੀਗਰ ਨੇ ਵੀਡੀਓ ਪੜਾ ਕੇ ਵੀ ਉਹਨੂੰ ਭੇਜੀਆਂ ਜੋ ਕਿ ਤੁਹਾਨੂੰ ਪਤਾ ਐਸਐਫਜੀ ਦੇ ਬੰਦਿਆਂ ਨੇ ਮੁੜ ਕੇ ਉਹਨੂੰ ਸੋਸ਼ਲ ਮੀਡੀਆ ਤੇ ਲੋਡ ਕਰ ਦਿੱਤਾ ਥੋ ਮੈਂ ਇਸ ਆਪਣੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਜਿਹ ਚ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਪਾਲ ਜੀ ਏਡੀਸੀਪੀ ਸਾਹਿਬ ਸਾਡੇ ਰਿਸ਼ਵ ਏਸੀਪੀ ਨਾਰਥ ਆਪਣੇ ਜਿਹੜੇ ਦੂਸਰੇ ਸ਼ਿਵਦਰਸ਼ਨ ਜੀ ਏਸੀਪੀ ਵੈਸਟ ਐਸਐਚਓ ਸਿਵਲ ਲਾਈਨ ਐਸਐਚਓ ਕੈਂਟ ਮੋਹਿਤ ਗੁਰਪ੍ਰੀਤ ਸਿਵਲ ਲਾਈਨ ਜੈ ਅਮਨ ਏ ਡਿਵੀਜ਼ਨ ਸਾਡੇ ਐਸਐਚਓ ਨੇ ਇਹਨਾਂ ਸਾਰਿਆਂ ਨੇ ਔਰ ਇਹਨਾਂ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਇਹਨਾਂ ਕਲੀਅਰ ਟਰੈਕ ਕੀਤਾ ਸਾਰੇ ਕੇਸ ਨੂੰ ਟੈਕਨੀਕਲ ਐਵੀਡੈਂਸ ਵੀ ਹਿਊਮਨ ਇੰਟਰਵਿਊ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ ਜਿੱਤੋਂ ਇਹ ਰਿਕਸ਼ੇ ਲੈ ਗਏ ਜਾਂ ਹੋਰ ਕਿਤੇ ਵੀ ਫਿਗਰ ਹੋਏ ਤਾਂ ਉਥੋਂ ਸਾਰੀ ਜਿਹੜੀ ਐਵੀਡੈਂਸ ਨੂੰ ਇਕੱਠੇ ਕੀਤਾ ਗਿਆ ਇਕੱਠੇ ਕਰਕੇ ਤੇ ਇਹਨਾਂ ਨੂੰ ਅੱਜ ਜਿਹੜੀ ਗ੍ਰਿਫਤਾਰੀ ਹੈ ਸਾਡੀ ਸੀਆਈਏ ਟੀਮ ਨੇ ਇੰਸਪੈਕਟਰ ਮੋਲਤਦੀਪ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਅਰੈਸਟ ਕੀਤਾ ਇਹਨਾਂ ਦੋਨਾਂ ਨੂੰ ਔਰ ਇਹਨਾਂ ਨੂੰ ਕੱਲ ਪ੍ਰੋਡਿਊਸ ਕੀਤਾ ਜਾਊਗਾ ਮੇਨ ਗੱਲ ਇਹਦੇ ਤੇ ਜੇਹੀ ਆਈ ਹੈ ਕਿ ਲਾਲਚ ਦੇ ਪੈਸੇ ਦੇ ਲਾਲਚ ਵਿੱਚ ਬਹਿਕਾਵੇ ਨਾਲ ਬਾਹਰ ਬੈਠੇ ਲੋਕਾਂ ਨੇ ਇਹਨਾਂ ਨੂੰ ਗੁਮਰਾਹ ਕਰਕੇ ਔਰ ਪੈਸੇ ਦਾ ਲਾਲਚ ਦਿੱਤਾ ਜਿੱਥੇ ਕਿ ਦਿੱਤਾ 1 ਰੁਪਿਆ ਵੀ ਨਹੀਂ ਅਜੇ ਤੱਕ ਇਹ ਦੋਨੋਂ ਇਹ ਨੌਜਵਾਨ ਜਿਹੜੇ ਉਹ ਬਹਿਕਾਵੇ ਚ ਆ ਕੇ ਇਹਨਾਂ ਨੇ ਇੱਕ ਜਿਹੜਾ ਕ੍ਰਾਈਮ ਨੂੰ ਅੰਜਾਮ ਦਿੱਤਾ ਔਰ ਪਰ ਮੈਂ ਸ਼ਲਾਘਾ ਕਰਦਾ ਟੀਮ ਦੀ ਕਿ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਇਮੀਡੀਏਟ ਇੰਨੀ ਟਿਕਲਿਸ਼ ਤੇ ਡਿਟੇਲਡ ਇਨਵੈਸਟੀਗੇਸ਼ਨ ਬੜੀ ਮੁਸ਼ਕਲ ਹੈ ਪਰ ਫਿਰ ਵੀ ਇਹ ਡਿਟੈਕਸ਼ਨ ਬੜੀ ਹਾਈ ਲੈਵਲ ਦੀ ਮੈਂ ਸਮਝਦਾ ਕਹਿ ਸਕਦੇ ਇਹਨੂੰ ਕਿ ਪ੍ਰੋਫੈਸ਼ਨਲ ਵੇ ਨਾਲ ਕੀਤੀ ਗਈ ਜਿਹਦਾ ਕਿ ਰਿਜ਼ਲਟ ਤੁਹਾਡੇ ਸਾਹਮਣੇ